ਰੇਟ ਸੁਣ ਕੇ ਹੈਰਾਨ ਹੋ ਜਾਓਗੇ, ਸਿਲਾਈ ਦੇ ਮੁੱਲ ਨਾਲੋਂ ਵੀ ਸਸਤੇ ਆ। ਸ਼ਰਮਾ ਜੀ, ਕੀ ਰੇਟ ਦੇ ਰਹੇ ਹੋ?
ਵਧੀਆ। ਇਹ ਬਾਈ ਜੀ ਹਜ਼ਾਰ ਰੁਪਏ ਦੇ ਵਿੱਚ ਆਪਾਂ ਤਿੰਨ ਪੀਸ ਦੇ ਰਹੇ ਹਾਂ ਜੀ, ਇੱਕ ਜਾਕਟ ਹੈ, ਇੱਕ ਪੈਂਟ ਆ ਤੇ ਇੱਕ ਸ਼ਰਟ ਆ। ਹਜ਼ਾਰ ਰੁਪਏ ਚ ਤਿੰਨ ਪੀਸ ਸੈੱਟ ਜੀ।
ਮਤਲਬ ਪੰਜ ਚਾਰ ਹਜ਼ਾਰ ਰੁਪਏ ਜੇਬ 'ਚ ਪਾ ਕੇ ਆ ਜਾਓ, ਸਾਰੇ ਟੱਬਰ ਦੇ ਕੱਪੜੇ ਲੈ ਜਾਓ।
ਹਾਂਜੀ ਹਾਂਜੀ ਤੇ ਉਸ ਤੋਂ ਬਾਅਦ ਫਿਰ ਆਪਾਂ ਕੋਟ ਪੈਂਟ ਦੇ ਰਹੇ ਹਾਂ ਜੀ ਪੰਦਰਾਂ ਸੌ ਦੇ ਵਿੱਚ ਤਿੰਨ ਪੀਸ ਕੋਟ ਪੈਂਟ ਜੀ।
ਪੰਦਰਾਂ ਸੌ ਦੇ ਵਿੱਚ ਤਿੰਨ ਪੀਸ ਕੋਟ ਪੈਂਟ ਆ ਗਿਆ।
ਤਿੰਨ ਪੀਸ ਹੈ ਜੀ। ਆਹ ਤਿੰਨ ਪੀਸ ਆ ਗਿਆ ਬਾਈ ਜੀ, ਕੋਟ ਆ ਗਿਆ ਜੀ, ਜਾਕਟ ਆ ਗਈ ਤੇ ਪੈਂਟ ਆ ਗਈ ਆ, ਦੋ ਪੀਸ ਆ ਗਿਆ ਜੀ ਚਾਰ ਪਾਕਟ।
ਸਾਈ ਸਾਈਜ਼ ਇਹਦੇ
ਸਾਈਜ਼ ਬਾਈ ਛੱਤੀ ਸਾਈਜ਼ ਤੋਂ ਲੈ ਕੇ ਬਿਆਲੀ ਸਾਈਜ਼ ਤੱਕ ਹੋਊਗਾ ਤੇ ਬਾਕੀ ਵੱਡੇ ਸਾਈਜ਼ ਆਉਣ ਵਾਲੇ ਆ ਤੇ ਕਲਰ ਮੈਚਿੰਗ ਘੱਟੋ ਘੱਟ ਦਸ ਬਾਰਾਂ ਕਲਰ ਹੋਣਗੇ।
ਕਲਰ ਇਹ ਦਸ ਬਾਰਾਂ ਕਲਰ
ਤੇ ਉਸ ਤੋਂ ਬਾਅਦ ਇੱਥੇ ਨਹੀਂ ਕੰਮ ਖਤਮ ਹੁੰਦਾ ਜੀ। ਆਹ ਦੇਖੋ, ਇਹ ਜਿਹੜੇ ਹਜ਼ਾਰ ਰੁਪਏ ਤਿੰਨ ਪੀਸਾਂ 'ਚ ਬਹੁਤ ਕਲਰ ਮੈਚਿੰਗ ਚੈੱਕ ਕਰ ਲਓ ਜੀ।
ਜੀ।
ਆਹ ਡਿਜ਼ਾਈਨ ਬਹੁਤ ਹੈ ਜੀ। ਲਓ, ਇਹ ਹਜ਼ਾਰ ਰੁਪਏ ਤਿੰਨ ਹੈ ਤੇ ਨਾਲ ਹੀ ਫਾਰਮਲ ਪੈਂਟਾਂ ਸ਼ਰਟਾਂ ਆ ਗਈਆਂ। ਲਓ, ਇਹ ਸਿਰਫ ਦੋ ਹਜ਼ਾਰ ਰੁਪਏ ਦੇ ਵਿੱਚ ਤਿੰਨ ਪੈਂਟਾਂ ਸ਼ਰਟਾਂ ਦੇਣੀਆਂ ਜੀ ਆਪਾਂ, ਤਿੰਨ ਪੈਂਟਾਂ ਤੇ ਤਿੰਨ ਸ਼ਰਟਾਂ ਜੀ।
ਇਹ ਕਿੰਨੇ ਦੀਆਂ ਕਿੰਨੀਆਂ? ਦੋ ਹਜ਼ਾਰ ਰੁਪਏ ਦੇ ਵਿੱਚ ਤਿੰਨ ਪੈਂਟਾਂ ਸ਼ਰਟਾਂ। ਗੱਲ ਉਹ ਗੱਲ ਉਹੀ ਆ, ਪੰਜ ਚਾਰ ਹਜ਼ਾਰ ਰੁਪਏ ਜੇਬ 'ਚ ਪਾ ਕੇ ਆ ਜਾਓ ਤੇ ਸਾਰੇ ਤਰ੍ਹਾਂ ਦੀ ਵੈਰਾਈਟੀ ਇੱਥੋਂ ਲੈ ਜਾਓ ਤੁਸੀਂ ਆ ਕੇ।
ਬਾਕੀ ਇਹ ਵੀ ਹਜ਼ਾਰ ਰੁਪਏ ਤਿੰਨ ਪੀਸ ਹੀ।
ਅੱਗੇ ਆਹ ਜੀ।
ਬਾਕੀ ਤੁਹਾਨੂੰ ਹੋਰ ਆਪਾਂ ਜੀਨ ਦੀਆਂ ਪੈਂਟਾਂ ਨੇ ਆਪਣੇ ਕੋਲ, ਉਹ ਦਿਖਾ ਦਿੰਦੇ ਸਟਾਕ ਜੀ।
ਜੀ ਜੀ ਜੀ
ਆ ਗਈਆਂ ਜੀਨ ਦੀਆਂ ਪੈਂਟਾਂ ਜੀ, ਪੰਦਰਾਂ ਸੌ ਰੁਪਏ ਦੀਆਂ ਤਿੰਨ ਪੈਂਟਾਂ ਜੀ, ਤਿੰਨ ਪੈਂਟਾਂ ਜੀ। ਲਓ, ਚੈੱਕ ਕਰ ਲਓ, ਹਜ਼ਾਰ ਰੁਪਏ ਦੀਆਂ ਤਿੰਨ ਵੀ ਮਿਲ ਜਾਣਗੀਆਂ।
ਪੰਦਰਾਂ ਸੌ ਦੀਆਂ ਤਿੰਨ ਪੈਂਟਾਂ ਜੀਨ ਦੀਆਂ, ਹਜ਼ਾਰ ਰੁਪਏ ਦੀਆਂ ਤਿੰਨ।
ਲਓ ਜੀ, ਦੋ ਹਜ਼ਾਰ ਦੀਆਂ ਤਿੰਨ ਵੀ ਮਿਲ ਜਾਣਗੀਆਂ। ਲਓ ਜੀ, ਵੈਰਾਈਟੀ ਬਹੁਤ ਹੈ ਜੀ, ਫੁੱਲ ਸਟਾਕ ਪਿਆ। ਲਓ, ਚੈੱਕ ਕਰ ਲਓ ਜਿੰਨਾ ਮਰਜ਼ੀ, ਕਿਤੇ ਨਹੀਂ ਮਿਲਦਾ ਬਾਈ ਇਸ ਤਰ੍ਹਾਂ ਦੇ ਰੇਟ ਤੇ ਕੁਆਲਿਟੀ।
ਤੇ ਆਉਣਾ ਕਿੱਥੇ ਪਊਗਾ ਇਹ?
ਆਉਣਾ ਰਾਮਪੁਰਾ ਸ਼ਹਿਰ ਹੈ ਜੀ, ਜ਼ਿਲ੍ਹਾ ਆਪਣਾ ਬਠਿੰਡਾ ਜੀ, ਬਾਲਾ ਜੀ ਗਾਰਮੈਂਟ ਆ, ਬੱਸ ਸਟੈਂਡ ਰੋਡ, ਕੁੜੀਆਂ ਵਾਲੇ ਸਕੂਲ ਦੇ ਬਿਲਕੁਲ ਸਾਹਮਣੇ ਜੀ।
ਕੋਰੀਅਰ ਵੀ ਕਰ ਦਿਓਗੇ?
ਕੋਰੀਅਰ ਵੀ ਕਰ ਦਾਂਗੇ ਜੀ।
ਸਕਰੀਨ ਦੇ ਉੱਤੇ ਨੰਬਰ ਪਾਇਆ ਹੋਇਆ ਤੇ ਕੋਰੀਅਰ ਵੀ ਹੋ ਜਾਊਗਾ। ਜਿਹੜੇ ਭਰਾ ਨੂੰ ਜਿਹੜੀ ਵੀ ਵੈਰਾਈਟੀ ਚਾਹੀਦੀ ਆ, ਸਰਦੀਆਂ ਵੀ ਦੀ ਵੈਰਾਈਟੀ ਵੀ ਬਹੁਤ ਪਈ, ਉੱਪਰ ਪਿਆ ਸਾਰਾ ਮਾਲ ਲੱਗਿਆ ਹੋਇਆ।
ਹਾਂਜੀ ਹਾਂਜੀ, ਉੱਪਰ ਪਏ
ਜੇ ਕਿਸੇ ਨੇ ਬਾਹਰ ਜਾਣਾ ਤਾਂ ਸ਼ਾਪਿੰਗ ਕਰਨੀ ਆ, ਕਿੰਨੇ ਵਾਲੀ ਕਿੰਨੇ ਕਰਾ ਦੋਗੇ ਸ਼ਾਪਿੰਗ?
ਬਾਈ। ਸੱਤਰ ਹਜ਼ਾਰ ਵਾਲੀ ਸ਼ਾਪਿੰਗ ਪੱਚੀ ਹਜ਼ਾਰ ਰੁਪਏ ਚ ਕਰਾ ਦਾਂਗੇ। ਸਰਦੀਆਂ ਵਾਲੇ ਟਰੈਕ ਸੂਟ, ਹਾਂਜੀ, ਜਾਕਟਾਂ ਵਗੈਰਾ ਸਾਰਾ ਸਮਾਨ ਮਿਲ ਜੂਗਾ ਜੀ।
ਸੱਤਰ ਹਜ਼ਾਰ ਵਾਲੀ ਪੱਚੀ 'ਚ ਹੋ ਜਾਊਗੀ।